ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸ੍ਰੀ ਰਾਗ ਮਹਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਤ੍ਰਿਗ ਜੀਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦਸੇ ਪ੍ਰਭ ਗੁਣ ਤਾਸ। ਹੂੰ ਤਿਸ ਵਿਟਹੁ ਚੌਖੰਨੀਐ, ਮੈਂ ਨਾਮ ਕਰੇ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਵਿੱਤਰ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਪਾਵਨ ਬਾਣੀ ਵਿੱਚੋਂ ਸ਼ਬਦ ਦੀ ਵਿਚਾਰ ਸਰਵਣ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਤ੍ਰਿਗ ਜੀਵਾਸ। ਹਜ਼ੂਰ ਪਾਤਸ਼ਾਹ ਜੀ ਮਿਹਰ ਕਰਦੇ ਹਨ, ਨਿਰੰਕਾਰ ਪਰਮੇਸ਼ਰ ਦਾ ਨਾਮ ਮਿਲ ਜਾਏ, ਪ੍ਰਾਪਤ ਹੋ ਜਾਏ। ਦੁਨੀਆ ਦੇ ਪਦਾਰਥਾਂ ਨਾਲ ਤ੍ਰਿਪਤੀ ਨਹੀਂ ਆਉਂਦੀ, ਪਰ ਨਾਮ ਵਿੱਚ ਬਰਕਤ ਆ ਤੇ ਮਨ ਤ੍ਰਿਪਤ ਹੋ ਜਾਂਦਾ ਹੈ, ਰੱਜ ਜਾਂਦਾ ਹੈ। ਭਾਵ ਸੰਤੋਖ ਆਦਿਕ ਗੁਣ ਆ ਜਾਂਦੇ ਹਨ। ਜਿੱਥੇ ਸੰਤੋਖ ਆ ਗਿਆ, ਤ੍ਰਿਪਤੀ ਆ ਗਈ। ਬਿਨ ਨਾਮੈ ਤ੍ਰਿਗ ਜੀਵਾਸ। ਨਾਮ ਤੋਂ ਬਿਨਾਂ ਹੋਰ ਜੀਵਾਸ, ਜਿੰਨੇ ਵੀ ਜੀਵ ਆ, ਇਹਨਾਂ ਨੂੰ ਜੀਵਨ ਦੀ ਜਿਹੜੀ ਜੀਵਾਸ ਆਸਾ ਹੈ, ਉਹਨੂੰ ਮਹਾਰਾਜ ਕਹਿੰਦੇ ਤਰਕਾਰ ਆ। ਕਿਉਂ ਨਾਮ ਜਪਦੇ ਜਿਹੜਾ ਜੀਣਾ ਉਹ ਹੀ ਪੁੰਨਮਈ ਹੈ। ਮਹਾਰਾਜ ਦਾ ਹੁਕਮ ਹੈ ਨਾਮ ਵੀ ਜਪਣਾ ਹੈ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਬਿਨਾਂ ਨਾਮ ਤੋਂ ਜਿਹੜਾ ਜੀਵਨ ਹੈ ਉਹ ਤਰਕਾਰ ਯੋਗ ਹੈ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦਸੇ ਪ੍ਰਭ ਗੁਣ ਤਾਸ। ਕੋਈ ਗੁਰਮੁਖ ਜਿਹੜਾ ਆਤਮਾ ਦਾ ਗਿਆਨਵਾਨ ਪੁਰਸ਼, ਐਸਾ ਸੱਜਣ ਮਿੱਤਰ ਜੇ ਸਾਨੂੰ ਮਿਲ ਜਾਏ ਤੇ ਗੁਣਾਂ ਦਾ ਤਾਸ ਜੋ ਖਜ਼ਾਨਾ ਰੂਪੀ ਪਰਮਾਤਮਾ ਹੈ, ਪ੍ਰਭੂ ਸਮਰੱਥ ਹੈ, ਗੁਣਾਂ ਦਾ ਤਾਸ ਸਮੁੰਦਰ ਪ੍ਰਭੂ ਸਰਬ ਸ਼ਕਤੀਮਾਨ ਨਿਰੰਕਾਰ ਪਰਮੇਸ਼ਰ, ਉਹਦੇ ਬਾਰੇ ਸਾਨੂੰ ਦੱਸ ਦੇਵੇ ਕਿ ਜਿਸ ਤਰ੍ਹਾਂ ਪਰਮਾਤਮਾ ਸਾਨੂੰ ਵੀ ਪ੍ਰਾਪਤ ਹੋ ਸਕੇ। ਹਉ ਤਿਸ ਵਿਟਹੁ ਚੌਖੰਨੀਐ, ਮੈਂ ਨਾਮ ਕਰੇ ਪਰਗਾਸ। ਕਹਿੰਦੇ ਐਸੇ ਜੇ ਗੁਰਮੁਖ ਪਿਆਰੇ ਮਿਲ ਜਾਣ, ਬਿਟੋ ਮੈਨੇ ਉਹਦੇ ਉੱਪਰੋਂ ਚੌਖੰਨੀਐ, ਚਾਰ ਟੁਕੜੇ ਹੋ ਕੇ ਆਪਣਾ ਵਪਾਰ ਦਈਏ, ਭਾਵ ਮਨ ਬਾਣੀ ਸਰੀਰ ਕਰਕੇ ਆਪਣਾ ਆਪ ਉਹਨਾਂ ਤੇ ਕੁਰਬਾਨ ਕਰ ਦਈਏ। ਮੈਂ ਨਾਮ ਕਰੇ ਪਰਗਾਸ। ਚੌਖਨੀ ਚਾਰ ਟੁਕ ਹੋਣਾ, ਭਾਵ ਆਤਮ ਸਮਰਪਿਤ ਕਰਨਾ। ਕਹਿੰਦੇ ਹੁਣ ਇਹ ਗੱਲ ਇੱਕ ਟੁਕ ਕਰ ਲਾ, ਭਾਵ ਜਿਹਦੇ 'ਚ ਹੇਰਾ ਫੇਰੀ ਨਾ ਕਰ, ਆਪਣਾ ਆਪ ਕੁਰਬਾਨ ਕਰਨਾ, ਆਪਣਾ ਸਮਰਪਿਤ ਕਰਨਾ। ਕਹਿੰਦੇ ਅਸੀਂ ਉਹਦੇ ਤੇ ਆਪਣੇ ਆਪ ਨੂੰ ਚਾਰ ਟੁਕ ਹੋ ਜਾਈਏ, ਭਾਵ ਸਮਰਪਿਤ ਹੋ ਜਾਈਏ, ਜੋ ਕਹਿੰਦੇ ਮੇਰੇ ਨਿਰੰਕਾਰ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਕਰ ਦੇਵੇ, ਭਾਵ ਨਾਮ ਦਾ ਉਪਦੇਸ਼ ਦੇਣਾ ਕਰੇ। ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ। ਹੇ ਮੇਰੇ ਪਿਆਰੇ ਸਤਿਗੁਰੂ, ਮੈਂ ਕਹਿੰਦੇ ਨਾਮ ਨੂੰ ਧਿਆਉਣੇ ਕਰਕੇ ਹਾਂਜੀ ਜੀਵਾਂਗਾ, ਜਿੰਨੀ ਵੀ ਉਮਰ ਆ ਨਾਮ ਨੂੰ ਧਿਆਉਂਦੇ ਰਹੀਏ, ਇਹੀ ਮੇਰਾ ਜੀਵਨ ਦਾ ਆਧਾਰ ਬਣ ਜਾਏ। ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਰਹਾਉ। ਕਿਉਂਕਿ ਬਿਨਾਂ ਨਾਮ ਭਜਨ ਉਹਦਾ ਸਿਮਰਨ ਕਰਨੇ ਤੋਂ ਬਿਨਾਂ ਮੇਰਾ ਜਿਹੜਾ ਕਹਿੰਦੇ ਜੀਣਾ ਹੈ ਨਾ, ਨਾ ਥੀਐ, ਨਹੀਂ ਹੁੰਦਾ ਹੈ। ਇਸ ਕਰਕੇ ਹੇ ਮੇਰੇ ਸਤਿਗੁਰੂ ਜੀ, ਆਪ ਕਿਰਪਾ ਕਰੋ, ਨਾਮ ਜਿਹੜਾ ਮੈਨੂੰ ਦ੍ਰਿੜਾਏ, ਮੈਨੂੰ ਨਿਸ਼ਚੈ ਕਰਾ ਦਿਓ। ਨਾਮ ਦੁਆਰਾ ਨਾਮੀ ਸਾਖਿਆਤ ਹੋ ਜਾਏ ਪਰਮੇਸ਼ਰ, ਨਿਰੰਕਾਰ ਪਰਮੇਸ਼ਰ। ਇਹ ਗੱਲ ਦ੍ਰਿੜ ਪੱਕੀ ਤਰ੍ਹਾਂ ਨਿਸ਼ਚੈ ਕਰਾ ਦਿਓ ਕਿ ਸੋਧ ਸੋਧ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ।
ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਕਿਉਂ? ਪਰਮੇਸ਼ਰ ਦਾ ਨਾਮ ਇੱਕ ਬੜਾ ਭਾਰੀ ਅਮੋਲਕ ਰਤਨ ਹੈ, ਹੀਰਾ ਜਿਹਦੀ ਕੋਈ ਕੀਮਤ ਨਹੀਂ, ਪਰੰਤੂ ਪੂਰੇ ਸਤਿਗੁਰੂ ਜਿਹੜੇ ਆ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ, ਉਹਨਾਂ ਸਤਿਗੁਰਾਂ ਦੇ ਕੋਲ ਇਹ ਨਾਮ ਰੂਪੀ ਅਮੋਲਕ ਵਸਤੂ ਹੈ। ਜਿਵੇਂ ਮਾਤਾ ਸੁੱਖਾਂ ਨੂੰ ਬੇਨਤੀ ਕੀਤੀ ਸੀ ਕਿ ਮਾਤਾ ਜੀ ਵੀ ਸਾਰੇ ਕਹਿੰਦੇ ਆ ਨਾਮ ਜਪੋ, ਆ ਨਾਮ ਜਪੋ, ਅਸੀਂ ਵੀ ਜਪਦੇ ਹਾਂ, ਫਿਰ ਗੁਰੂ ਤੋਂ ਨਾਮ ਲੈਣ ਦਾ ਕੀ ਫਰਕ ਹੈ? ਤੇ ਮਾਤਾ ਜੀ ਕਹਿਣ ਲੱਗੇ, ਭਾਈ ਗੁਰਮੁਖ ਆਇਓ, ਜਿਵੇਂ ਆਪਾਂ ਇੱਥੇ ਆਵਾਜ਼ ਬੋਲਦੇ ਹਾਂ ਇੱਥੇ ਦੀ ਇੱਥੇ ਰਹਿ ਜਾਂਦੀ ਹੈ, ਜਿਵੇਂ ਰੇਲਵੇ ਸਟੇਸ਼ਨ 'ਤੇ ਜਾ ਕੇ ਬੋਲੀਏ ਉਹ ਸਾਰੇ ਸੰਸਾਰ ਵਿੱਚ ਚਲੇ ਜਾਂਦੀ ਹੈ। ਇਸੇ ਤਰ੍ਹਾਂ ਹੀ ਆ ਜਿਹੜੇ ਬ੍ਰਹਮਵੇਤੇ ਗਿਆਨਵਾਨ ਮਹਾਂਪੁਰਖ ਆ, ਉਹ ਰੇਲਵੇ ਸਟੇਸ਼ਨ ਦੀਆਂ ਨਿਆਈਂ ਆ। ਉਹਨਾਂ ਦੇ ਰਾਹੀਂ ਜਦੋਂ ਨਾਮ ਦੀ ਬਰਕਤ ਲਈਏ, ਉਹ ਫਿਰ ਸਾਰੇ ਬ੍ਰਹਿਮੰਡ ਵਿੱਚ ਰੋਮ ਰੋਮ ਦੇ ਵਿੱਚ ਸਮਾਈ ਹੋਈ ਪ੍ਰਾਪਤ ਹੋ ਜਾਂਦੀ ਹੈ, ਨਜ਼ਰ ਆਉਣ ਲੱਗ ਜਾਂਦੀ, ਬ੍ਰਹਮ ਦ੍ਰਿਸ਼ਟੀ ਪ੍ਰਾਪਤ ਹੋ ਜਾਂਦੀ ਹੈ। ਸਤਿਗੁਰ ਸੇਵੈ ਲੱਗਿਆ ਕਢ ਰਤਨ ਦੇਵੈ ਪਰਗਾਸ। ਜਦੋਂ ਕਹਿੰਦੇ ਉਹਨਾਂ ਸਤਿਗੁਰਾਂ ਦੀ ਸੇਵਾ 'ਚ ਲੱਗ ਜਾਈਏ, ਕਿਉਂ ਸੇਵਾ 'ਚ ਲੱਗਣਾ ਆਪਣਾ ਆਪ ਸਮਰਪਿਤ ਕਰਨਾ, ਆਪਣੀ ਹਉ ਖਤਮ ਕਰਕੇ ਉਹਨਾਂ ਦੇ ਹੁਕਮ ਦੇ ਵਿੱਚ ਸਾਰੇ ਕਾਰਜ ਕਰਨੇ। ਸਤਿਗੁਰ ਸੇਵਾ ਲੱਗਿਆ, ਉਹਨਾਂ ਦੀ ਸੇਵਾ 'ਚ ਲੱਗ ਜਾਏ, ਕਢ ਰਤਨ ਦੇਵੈ ਪਰਗਾਸ। ਫਿਰ ਕਹਿੰਦੇ ਉਹ ਇਹਦੀ ਸੇਵਾ ਤੋਂ ਖੁਸ਼ ਹੋ ਕੇ ਨਾਮ ਰੂਪੀ ਰਤਨ ਜਿਹੜਾ ਬਹੁਤ ਹੀ ਪ੍ਰਕਾਸ਼ ਰੂਪ ਹੈ, ਹਾਂਜੀ, ਉਹ ਕੱਢ ਮੈਨੇ ਨਿਕਾਲ ਕੇ ਦੇ ਦਿੰਦੇ ਆ। ਜਿਵੇਂ ਹੁਣ ਲੱਕੜ ਵਿੱਚ ਅੱਗ ਤਾਂ ਹੁੰਦੀ ਹੈ, ਪਰ ਉਹ ਸਾਡਾ ਕੋਈ ਕਾਰਜ ਸਵਾਰਦੀ ਨਹੀਂ। ਜਦੋਂ ਜੁਗਤੀ ਨਾਲ ਪੈਦਾ ਕਰ ਲਈਏ, ਉਹ ਅਗਨੀ ਦੁਆਰਾ ਬੇਅੰਤ ਕਾਰਜ ਸਿੱਧ ਹੋ ਜਾਂਦੇ ਆ।
ਧਰਤੀ 'ਚ ਪਾਣੀ ਹੈ, ਕਈ ਜਗ੍ਹਾ ਤੋਂ ਉੱਪਰ ਹੀ ਵਗਦਾ, ਕਈ ਜਗ੍ਹਾ ਬੋਰ ਲਾ ਕੇ ਨਿਕਲਦਾ, ਪਰ ਜਿਹਨੂੰ ਹੁਣ ਉਹ ਧਰਤੀ 'ਚੋਂ ਪਾਣੀ ਕੱਢਣ ਦਾ ਸਾਧਨ ਉਹੀ ਪੀਵੇਗਾ, ਹਰੇਕ ਦਿਨ। ਪਰਮਾਤਮਾ ਹੈ ਤਾਂ ਵਿਆਪਕ, ਉਹ ਵੀ ਜੁਗਤੀ ਦੁਆਰਾ ਹੀ ਪ੍ਰਗਟ ਹੁੰਦਾ ਹੈ। ਕਈਆਂ ਦੇ ਤਾਂ ਹਿਰਦੇ ਇੰਨੇ ਪਵਿੱਤਰ ਹੈ, ਦਰਿਆ ਚਸ਼ਮੇ ਦੇ ਪਾਣੀ ਵਾਂਗੂ ਪ੍ਰਗਟ ਹੀ ਹੈ। ਕਈਆਂ ਦੇ ਹਿਰਦੇ ਜਨਮ ਜਨਮਾਂਤਰਾਂ ਦੀ ਮੈਲ ਨਾਲ ਮੈਲੇ ਹੋਏ ਹੈ, ਪ੍ਰਗਟ ਕਰਨ ਲਈ ਫਿਰ ਬਹੁਤ ਯਤਨ ਸਾਧਨ ਕਰਨਾ ਪੈਂਦਾ ਹੈ। ਧੰਨ ਵਡ ਭਾ ਵਡ ਭਾਗੀ ਵਡ ਭਾਗੀਆ, ਜੋ ਆਏ ਮਿਲੈ ਗੁਰ ਪਾਸ। ਉਹ ਪੁਰਸ਼ ਐਸੇ ਸਤਿਗੁਰਾਂ ਦੇ ਕੋਲ ਸ਼ਰਧਾ ਧਾਰ ਕੇ ਆ ਕੇ ਮਿਲਦੇ ਹਨ, ਵਡਭਾਗੀ। ਉਹ ਕਹਿੰਦੇ ਵੱਡਿਆਂ ਭਾਗਾਂ ਵਾਲੇ ਹਨ। ਜੋ ਕਹਿੰਦੇ ਪੁੰਨਾਂ ਕਰਮਾਂ ਵਾਲੇ ਰਾਜੇ ਆਦਿ, ਉਹਨਾਂ ਤੋਂ ਵੀ ਜ਼ਿਆਦਾ ਪੁੰਨਾਂ ਕਰਮ ਵਾਲੇ ਵਡਭਾਗੀ ਹੈ। ਹਾਂਜੀ, ਰਾਜੇ ਨੂੰ ਆਮ ਕਹਿੰਦੇ ਵੀ ਪੁੰਨ ਕਰਮੇ ਹੈ, ਕਹਿੰਦੇ ਵੀ ਬੜੇ ਪੁੰਨਾਂ ਵਾਲੇ, ਕਹਿੰਦੇ ਉਹਨਾਂ ਤੋਂ ਵੀ ਵਡਭਾਗੀ ਆ, ਬੜੇ ਭਾਰੀ ਪੁੰਨਾਂ ਵਾਲੇ, ਹਾਂਜੀ, ਔਰ ਧੰਨਤਾ ਯੋਗ ਹਨ ਜਿਹੜੇ ਆ ਕੇ ਗੁਰੂ ਮਹਾਰਾਜ ਨੂੰ ਮਿਲਦੇ ਹਨ। ਜਿਨ ਸਤਿਗੁਰ ਪੁਰਖ ਨ ਭੇਟਿਓ, ਸੇ ਭਾਗਹੀਣ ਬਸ ਕਾਲ। ਔਰ ਜਿਨ੍ਹਾਂ ਪੁਰਸ਼ਾਂ ਨੂੰ ਕਹਿੰਦੇ ਸਤਿਗੁਰੂ ਪੁਰਖ, ਹਾਂਜੀ, ਭੇਟਿਓ ਨਹੀਂ ਮਿਲਿਆ ਹੈ, ਸੇ ਭਾਗਹੀਣ ਬਸ ਕਾਲ, ਉਹ ਭਾਗਾਂ ਤੋਂ ਹੀਣੇ, ਪੁੰਨਾਂ ਤੋਂ ਹੀਣੇ, ਸਦਾ ਕਾਲ ਦੇ, ਹਾਂਜੀ, ਬਸ ਅਧੀਨ ਹਨ। ਜੰਮਣ ਮਰਨ ਦੇ ਚੱਕਰ ਦੇ ਵਿੱਚ ਉਹ ਪਏ ਰਹਿੰਦੇ ਆ, ਉਹਨਾਂ ਦਾ ਗੇੜਾ ਮੁੱਕਦਾ ਨਹੀਂ ਹੈ। ਉਹ ਫਿਰ ਫਿਰ ਜੂਨ ਭਵਾਈਐ, ਵਿੱਚ ਵਿਸ਼ਟਾ ਕਰ ਵਿਕਰਾਲ। ਉਹ ਪੁਰਖ ਜਿਹੜੇ ਫਿਰ ਫਿਰ ਵਾਰ-ਵਾਰ ਭਵਾਈਏ ਘੁਮਾਏ ਜਾਂਦੇ ਜੂਨੀਆਂ ਦੇ ਵਿੱਚ, ਵਿੱਚ ਬਿਸ਼ਟਾ ਕਰ ਵਿਕਰਾਲ। ਔਰ ਫਿਰ ਕਹਿੰਦੇ ਆ ਮਾਤਾ ਦੇ ਗਰਭ ਬਿਸ਼ਟਾ ਦੇ ਵਿੱਚ ਵਿਕਰਾਲ, ਹਾਂਜੀ, ਭਿਆਨਕ, ਹਾਂਜੀ, ਗੰਦਗੀ ਦੇ ਵਿੱਚ ਵਿਕਰਾਲ ਭਿਆਨਕ ਸਰੂਪ ਵਾਲੇ ਕੀਤੇ ਜਾਂਦੇ ਆ। ਭਾਵ ਗਰਭ ਜੋਨੀ ਦੇ ਵਾਰ-ਵਾਰ ਦੁੱਖ ਜਿਹੜੇ ਆ ਉਹ ਭੋਗਦੇ ਆ, ਬੜੇ ਭਿਅੰਕਰ ਦੁੱਖਾਂ ਨੂੰ ਭੋਗਣ ਵਾਲੇ ਬਣ ਜਾਂਦੇ ਹਨ। ਉਹਨਾਂ ਪਾਸ ਦੁਆਸ ਨ ਭਿਟੀਐ ਜਿਨ ਅੰਤਰ ਕ੍ਰੋਧ ਚੰਡਾਲ। ਕਹਿੰਦੇ ਉਹਨਾਂ ਪੁਰਸ਼ਾਂ ਦੇ ਅੰਤঃਕਰਨ ਵਿੱਚ ਮਨ ਵਿੱਚ ਕ੍ਰੋਧ ਰੂਪੀ ਚੰਡਾਲ ਆ। ਭਾਵ ਕੀ ਹੈ? ਉਹਨਾਂ ਪਾਸ ਦੁਆਸ ਨ ਭਿਟੀਐ ਜਿਨ ਅੰਤਰ ਕ੍ਰੋਧ ਚੰਡਾਲ। ਉਹਨਾਂ ਪੁਰਸ਼ਾਂ ਦੇ ਅੰਤঃਕਰਨ ਕ੍ਰੋਧ ਰੂਪੀ ਚੰਡਾਲ ਰਹਿੰਦਾ ਹੈ। ਉਹਨਾਂ ਦੇ ਕਹਿੰਦੇ ਦੁਆਸ ਆਸ ਪਾਸ ਨਾ ਭਿਟੀਏ, ਨਾ ਹੋਈਏ, ਉਹਨਾਂ ਦੀ ਕੁਸੰਗਤ ਨਾ ਕਰੀਏ, ਕਿਉਂਕਿ ਭਿਟੀਏ ਪਦ ਦਾ ਮਤਲਬ ਸਪਰਸ਼ ਕਰਨਾ, ਛੂਹਣਾ, ਭਾਵ ਇਹ ਕਿ ਉਹਨਾਂ ਦੀ ਸੰਗਤ ਨਾ ਕਰੀਏ। ਹੁਣ ਅੱਗੇ ਦੱਸਦੇ ਹੈ ਕ੍ਰੋਧ ਆਦਿਕ ਚੰਡਾਲ ਦਾ ਸਪਰਸ਼ ਜਿਹੜਾ, ਇਹਦਾ ਫਿਰ ਦੋਸ਼ ਜਿਹੜਾ ਪਾਪ ਹੈ, ਪ੍ਰਾਸ਼ਚਿਤ ਕਿਵੇਂ ਹੋਏਗਾ? ਮਹਾਰਾਜ ਦੱਸਦੇ ਆ, ਸਤਿਗੁਰ ਪੁਰਖ ਅੰਮ੍ਰਿਤਸਰ ਬੜ ਭਾਗੀ ਨਾਵੈ ਆਏ। ਕਹਿੰਦੇ ਇਹ ਗੁਰਮੁਖ ਜਨੋ, ਸਤਿਗੁਰੂ ਪੁਰਖ ਜਿਹੜੇ ਆ ਉਹ ਨਾਮ ਦਾ, ਗਿਆਨ ਦਾ, ਅੰਮ੍ਰਿਤ ਦਾ ਸਰੋਵਰ ਹੈ। ਜਿਹੜੇ ਵੱਡੇ ਪੁੰਨਾਂ ਵਾਲੇ ਪੁਰਸ਼ ਆ ਕੇ ਇਹਦੇ ਵਿੱਚ ਇਸ਼ਨਾਨ ਕਰਦੇ ਆ। ਭਾਵ ਕੀ ਕਿ ਗੁਰੂ ਮਹਾਰਾਜ ਦੀ ਸਤਸੰਗਤ ਕਰਦੇ ਆ ਔਰ ਫਿਰ ਕੁਸੰਗ ਦੇ ਜਿਹੜੇ ਦੋਸ਼ ਆ ਉਹ ਦੂਰ ਹੋ ਜਾਂਦੇ ਆ। ਕੁਸੰਗਤ ਕਰਕੇ ਪਾਪਾਂ ਦੀ ਮੈਲ ਲੱਗਦੀ ਹੈ, ਚੰਡਾਲਪੁਣਾ ਆਉਂਦਾ, ਜਦੋਂ ਸੰਗਤ ਕਰਦੇ ਆ ਇਹ ਦੋਸ਼ ਦੂਰ ਹੋ ਜਾਂਦੇ ਹਨ। ਉਨ ਜਨਮ ਜਨਮ ਕੀ ਮੈਲ ਉਤਰੇ ਨਿਰਮਲ ਨਾਮ ਦ੍ਰਿੜਾਏ। ਜਿਨ੍ਹਾਂ ਪੁਰਸ਼ਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੋ ਗਿਆਨ ਦੇ ਸਰੋਵਰ ਆ ਉਹਦੇ ਇਸ਼ਨਾਨ ਕੀਤਾ, ਉਹਨਾਂ ਦੀ ਮਹਾਰਾਜ ਕਹਿੰਦੇ ਜਨਮ ਜਨਮਾਂਤਰਾਂ ਦੀ ਬਾਸ਼ਨਾ ਪਾਪਾਂ ਰੂਪੀ ਜਿਹੜੀ ਮੈਲ ਲਹਿ ਜਾਂਦੀ ਹੈ।
ਕਿਉਂਕਿ ਸਤਿਗੁਰਾਂ ਨੇ ਉਹਨਾਂ ਨੂੰ ਨਿਰਮਲ ਪਵਿੱਤਰ ਨਾਮ ਜਿਹੜਾ ਦ੍ਰਿੜ ਕਰਾ ਦਿੱਤਾ, ਪੱਕਾ ਕਰਾ ਦਿੱਤਾ ਵੀ ਇਹਨੂੰ ਕਦੇ ਭੁੱਲਣਾ ਨਹੀਂ, ਹਮੇਸ਼ਾ ਇਹਦਾ ਨਾਮ ਅਭਿਆਸ ਕਰਨਾ ਹੈ। ਜਨ ਨਾਨਕ ਉੱਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ। ਪਾਤਸ਼ਾਹ ਜੀ ਦੱਸਦੇ ਕਿ ਹੇ ਗੁਰਮੁਖ ਜਨੋ, ਜਿਨ੍ਹਾਂ ਪੁਰਸ਼ਾਂ ਨੇ ਸਤਿਗੁਰਾਂ ਦੀ ਹਾਂਜੀ ਜਿਹੜੀ ਸਿੱਖਿਆ ਸੀ ਨਾ, ਉਹ ਧਾਰਨ ਕਰਕੇ ਨਿਰੰਕਾਰ ਦੇ ਸਰੂਪ ਦੇ ਵਿੱਚ ਲਿਵ ਬਿਰਤੀ ਜਿਹੜੀ ਲਾ ਲਈ ਹੈ, ਉਹਨਾਂ ਗੁਰਮੁਖਾਂ ਨੇ ਜਿਹੜਾ ਮੁਕਤੀ ਰੂਪੀ ਪਦ ਆ ਨਾ, ਉੱਚੀ ਪਦਵੀ ਹੈ, ਰੁਤਬਾ ਹੈ, ਉਸ ਨੂੰ ਉਹਨਾਂ ਨੇ ਪਾ ਲਿਆ ਹੈ। ਉਹਨਾਂ ਗੁਰਮੁਖਾਂ ਦਾ ਲੱਛਣ ਐਸਾ ਹੈ। ਉਹਨਾਂ ਦਾ ਸੰਸਾਰ ਤੋਂ ਮੋਹ ਮਮਤਾ ਜਿਹੜੀ ਦੂਰ ਹੋ ਜਾਂਦੀ ਹੈ। ਸਿਮਰਤ ਨਾਨਕ ਹਰ ਹਰ ਹਰੇ, ਨਿਤ ਰਚਨਾ ਨਿਰਮੋਹ ਤੇ। ਜਿਵੇਂ ਕੋਈ ਕਹਿੰਦੇ ਉਹ ਨਿਰਮੋਹੀ ਰਾਜਾ ਸੀ, ਬੜਾ ਧਰਮੀ ਸੀ। ਉਹ ਰਾਜੇ ਦਾ ਜਿਹੜਾ ਲੜਕਾ ਸੀ ਨਾ, ਉਹ ਜੰਗਲ ਵਿੱਚ ਸ਼ਿਕਾਰ ਖੇਲਣ ਗਿਆ। ਉੱਥੇ ਉਹਨੂੰ ਬਹੁਤ ਪਿਆਸ ਲੱਗੀ। ਜਲ ਦੀ ਢੂੰਡ ਦੇ ਵਿੱਚ ਕਿਸੇ ਮਹਾਂਪੁਰਖ ਦੇ ਆਸ਼ਰਮ 'ਚ ਗਿਆ। ਮਹਾਤਮਾ ਜੀ ਨੇ ਉਹਨੂੰ ਪੁੱਛਿਆ ਭਈ ਕਿਵੇਂ ਹੈ? ਕਹਿੰਦੇ ਜਲ ਛਕਣਾ। ਜਲ ਪਾਣੀ ਛਕਾਇਆ। ਕਹਿਣ ਲੱਗੇ ਕਿਹਦਾ ਪੁੱਤਰ ਹੈ? ਕਹਿਣ ਲੱਗਾ ਜੀ ਮੈਂ ਨਿਰਮੋਹੀ ਰਾਜੇ ਦਾ ਪੁੱਤਰ ਹਾਂ, ਮੇਰੇ ਪਿਤਾ ਦਾ ਨਾਮ ਨਿਰਮੋਹ ਰਾਜਾ ਹੈ। ਜਦੋਂ ਸੰਤਾਂ ਮਹਾਂਪੁਰਸ਼ਾਂ ਨੂੰ ਬਚਨ ਸੁਣਿਆ, ਕਹਿਣ ਲੱਗੇ ਕਿ ਪਿਓ ਨਿਰਮੋਹੀ ਜੇ ਹੋਊਗਾ ਤੇ ਫਿਰ ਰਾਜ ਕਿਵੇਂ ਕਰੇਗਾ? ਰਾਜਾ ਹੋਵੇਗਾ ਤੇ ਨਿਰਮੋਹ ਨਹੀਂ ਹੋ ਸਕਦਾ ਹੈ। ਤੇ ਉਹ ਰਾਜਕੁਮਾਰ ਕਹਿੰਦਾ ਕਿ ਮੇਰੇ ਪਿਤਾ ਵਿੱਚ ਇਹ ਦੋਨੋਂ ਹੀ ਬਚਨ ਹੈਗੇ ਆ। ਜੇ ਤੁਹਾਨੂੰ ਕਹਿੰਦੇ ਮੇਰੀ ਗੱਲ ਤੇ ਯਕੀਨ ਨਹੀਂ ਨਾ, ਨਗਰ ਜਾ ਕੇ ਤੁਸੀਂ ਆਪ ਪਰਖ ਲਓ। ਮਹਾਤਮਾ ਕਹਿਣ ਲੱਗੇ ਠੀਕ ਹੈ। ਤੇ ਫਿਰ ਮੇਰੇ ਆਉਂਦਿਆਂ ਤੇ ਸੰਤ ਕਹਿਣ ਲੱਗੇ ਇੱਥੇ ਰਹੀਂ, ਮੈਂ ਤੇਰੇ ਪਿਤਾ ਦੀ ਪਰਖ ਕਰਕੇ ਆਵਾਂ। ਇਹ ਕਹਿ ਕੇ ਮਹਾਤਮਾ ਜੀ ਰਾਜ ਮਹਿਲਾਂ 'ਚ ਚਲੇ ਗਏ।
ਤੇ ਮਹਿਲਾਂ ਦੇ ਦਰਵਾਜ਼ੇ ਕੋਲ ਰਾਜੇ ਦੀ ਕੁਦਰਤੀ ਕੋਈ ਦਾਸੀ ਮਿਲ ਗਈ। ਉਹਨੂੰ ਮਹਾਤਮਾ ਕਹਿਣ ਲੱਗੇ, ਤੂੰ ਸੁਣ ਚੇਰੀ ਸ਼ਾਮ ਕੀ ਬਾਤ ਸੁਨਾਵੋ ਤੋਹੇ, ਕਵਰ ਬਿਨ ਜਿਉ ਸਿੰਘ ਕੇ ਆਸਨ ਪਰਿਓ ਮੋਹੇ। ਕਹਿਣ ਲੱਗੀ ਵੀ ਜਿਹੜਾ ਤੈਨੂੰ ਗੱਲ ਸੁਣਾ ਰਹੇ ਹਾਂ ਕਿ ਜਿਹੜਾ ਰਾਜਕੁਮਾਰ ਸੀ ਉਹ ਸ਼ੇਰ ਨੇ ਖਾ ਲਿਆ ਹੈ। ਉਹ ਬੋਲੀ, ਕਹਿੰਦੀ, ਹੇ ਸੰਤ ਜੀ, ਨਾ ਮੈਂ ਚੇਲੀ ਸ਼ਾਮ ਕੀ, ਨਾ ਕੋਈ ਮੇਰਾ ਸ਼ਾਮ, ਪਰ ਅਵਧ ਵਸ ਮੇਲ ਜਾਇ ਸੁਣੋ ਰਿਖੀ ਬ੍ਰਹਮ। ਵੀ ਤੇਰਾ ਜਿਹੜਾ ਪਤੀ ਹੈ ਉਹ ਸ਼ੇਰ ਨੇ ਖਾ ਲਿਆ ਤੇ ਤੇਰੇ ਤੇਰਾ ਜਿਹੜਾ ਪਤੀ ਸੀ ਉਹ ਤੇ ਸ਼ੇਰ ਨੇ ਖਾ ਲਿਆ। ਉਹ ਹੁਣ ਕਹਿੰਦੀ ਹੈ ਕਿ ਰਿਸ਼ੀ ਜੀ, ਨਾ ਮੈਂ ਚੇਰੀ ਸ਼ਾਮ ਕੀ, ਨਾ ਕੋਈ ਮੇਰਾ ਸ਼ਾਮ, ਨਾ ਕੋਈ ਮੇਰਾ ਸ਼ਾਮ ਪਤੀ ਹੈ ਤੇ ਨਾ ਮੈਂ ਕੋਈ ਦਾਸੀ ਹੈ, ਪਰ ਵਸ ਮੇਲ ਜਾਇ ਸੁਣੋ ਰਿਖੀ ਅਬਰਾਮ। ਕਹਿਣ ਲੱਗੇ ਤਾਂ ਪ੍ਰਾਰਬਧ ਦੇ ਅਨੁਸਾਰ ਹੀ ਕੋਈ ਪਤੀ ਹੈ, ਕੋਈ ਪਤਨੀ ਹੈ, ਬਾਕੀ ਮਲਾਪ ਤੇ ਝੂਠਾ ਹੀ ਹੈ। ਹੇ ਸੁੰਦਰ ਬਚਨ ਕਰਨ ਵਾਲੇ ਰਿਸ਼ੀ ਜੀ, ਸੁਣ ਲਵੋ। ਹਾਂਜੀ, ਇਹ ਤਾਂ ਲੈਣ ਦੇਣ ਦੇ ਸੰਬੰਧ ਹੈਗੇ ਆ। ਹੁਣ ਅੱਗੇ ਫੇਰ ਰਿਸ਼ੀ ਜਿਹੜਾ ਰਾਜਕੁਮਾਰ ਸੀ ਉਹਦੀ ਧਰਮ ਪਤਨੀ ਨੂੰ ਜਾ ਕੇ ਕਹਿਣ ਲੱਗਾ, ਸੁਣ ਸੁਣ ਚਾਤਰ ਸੁੰਦਰੀ ਅਬਲਾ ਜੋਬਨਵਾਨ, ਦੇਵੀ ਵਾਹਨ ਦਲ ਮਲਿਓ, ਹਾਂਜੀ, ਤੁਮਰੋ, ਹਾਂਜੀ, ਭਗਵਾਨ। ਹੁਣ ਉਹ ਕਹਿੰਦਾ ਰਾਜਕੁਮਾਰ ਦੇ ਘਰ ਵਾਲੀ ਨੂੰ, ਹਾਂਜੀ, ਹੇ ਜਵਾਨ ਅਬਲਾ ਇੰਦਰ ਇਸਤਰੀ ਚਤਰ ਸੁੰਦਰ ਇਸਤਰੀ, ਸੁਣ ਲੈ ਕਿ ਦੇਵੀ ਦਾ ਬਣ ਜਿਹੜਾ ਸ਼ੇਰ ਸੀ ਨਾ, ਹੁਣ ਤੇਰੇ ਪਤੀ ਨੂੰ ਦਲ ਮਲ ਦਿੱਤਾ ਹੈ।
ਰਾਜਕੁਮਾਰ ਦੀ ਪਤਨੀ ਪਤਨੀ ਜਿਹੜੀ ਉਹ ਵੀ ਉੱਤਰ ਦਿੰਦੀ ਹੈ, ਤਪਸਵੀ ਜੀ ਸੁਣ ਲਓ। ਤਪਿਆ ਪੂਰਬ ਜਨਮ ਕੀ ਕਿਆ ਜਾਣਤ ਹੈ ਲੋਗ, ਮਿਲੇ ਕਰਮ ਬਸ ਆਨ ਹਮ ਔਰ ਬਿਦ ਕੀਨ ਬਜੋਗ। ਕਹਿਣ ਲੱਗੇ ਸੰਤ ਜੀ ਸੁਣ ਲਓ, ਹਾਂਜੀ, ਕੀ ਲੋਕ ਜਾਣਦੇ ਤੇ ਕਰਮ ਬਸ ਆ ਕੇ ਮਿਲਦੇ ਆ। ਹਮ ਅਰ ਹਮ ਅਬ ਇਸ ਵਿਧ ਕੀਨ ਬਜੋਗ। ਪੂਰਬ ਜਨਮ ਕੀ ਕਿਆ ਜਾਣਤ ਹੈ ਲੋਗ, ਕੀ ਜਾਣਦੇ ਲੋਕ, ਮਿਲੇ ਕਰਮ ਬਸ ਆਨ ਹਮ ਅਬ ਵਿਦ ਕਰ ਸੰਜੋ ਕਰ ਬਜੋ ਕੀਨ ਬਜੋਗ। ਕਹਿੰਦੇ ਉਹ ਵਿਧੀ ਵਿਧਾਤਾ ਨੇ ਬਜੋਗ ਕਰ ਦਿੱਤਾ, ਇਹ ਕਰਮਾਂ ਦੇ ਵਸਾ ਕੇ ਮਿਲਦੇ ਮਿਲਦੇ ਆ, ਹੋਰ ਕੌਣ। ਹੁਣ ਰਿਸ਼ੀ ਜਿਹੜਾ ਇਹ ਰਾਜਕੁਮਾਰ ਦੀ ਮਾਤਾ ਕੋਲ ਚਲ ਗਿਆ, ਕਹਿਣ ਲੱਗਾ ਰਾਣੀ ਤੁਮਕੋ ਬਿਪਤਿਅਤ ਸੁਤ ਖਾਇਓ ਮਿਗਰਾਜ, ਹਮਨੇ ਭੋਜਨ ਨਾ ਕੀਓ ਕਿਸੀ ਮਿਰਤ ਕੇ ਖਾਏ। ਰਾਣੀ ਨੂੰ ਕਹਿਣ ਲੱਗਾ ਤੇਰਾ ਜਿਹੜਾ ਪੁੱਤਰ ਸੀ ਬੜੀ ਬਿਪਤਾ ਹੋ ਗਈ, ਰਾਜ ਸ਼ੇਰ ਨੇ ਖਾ ਲਿਆ, ਅਸੀਂ ਇਸ ਵਜੋਂ ਭੋਜਨ ਨਹੀਂ ਕੀਤਾ, ਹਾਂਜੀ, ਕਿਉਂਕਿ ਉਹ ਮਰ ਗਿਆ, ਐਸਾ ਕਾਰਜ ਹੋਇਆ ਮਾੜਾ। ਰਾਣੀ ਕਹਿਣ ਲੱਗੀ ਰਿਸ਼ੀ ਜੀ ਸੁਣੋ, ਏਕ ਬਿਰਖ ਡਾਲੋ ਡਾਲੇ ਘਣੋ ਪੰਛੀ ਬੈਠੇ ਆਏ, ਪੋ ਪਾਟੀ ਪੀਰੀ ਪਈ ਉਡ ਉਡ ਦਹਿ ਉਡ ਉਡ ਚਹੁੰ ਦਿਸ ਜਾਏ। ਕਹਿੰਦੇ ਸੰਤ ਜੀ ਇੱਕ ਬ੍ਰਿਛ ਤੇ ਬਹੁਤੀਆਂ ਡਾਲੇ ਹੁੰਦੇ, ਪੰਛੀ ਆ ਕੇ ਬਹਿ ਜਾਂਦੇ ਆ, ਹੈਂ, ਤੇ ਪੋ ਫਟ ਗਈ, ਜਦੋਂ ਪੋ ਫਟਦੀ ਸੂਰਜ ਚੜ੍ਹਦਾ, ਹੂੰ, ਪਲਤਣ ਜਿਹੀ ਹੋ ਜਾਂਦੀ ਹੈ, ਹਾਂਜੀ, ਉੱਡ ਉੱਡ ਚੌਂਦ ਜਾਏ, ਉੱਡ ਉੱਡ ਕੇ ਚਾਰ ਚੁਫੇਰੇ ਚਲੇ ਚੁਲੇ ਜਾਂਦੇ ਆ ਚੋਗਾ ਚੋਗਣ ਲਈ। ਫੇਰ ਰਿਸ਼ੀ ਨੇ ਜਾ ਕੇ ਰਾਜੇ ਨੂੰ ਕਹਿਣ ਲੱਗਾ, ਕੱਲੇ ਕੱਲੇ ਨੂੰ ਪਰਖ ਰਿਹਾ। ਰਾਜਾ ਮੁਖ ਤੇ ਰਾਮ ਕਹੋ ਪਲ ਪਲ ਜਾਤ ਘੜੀ, ਸੁਤ ਖਾਇਓ ਮਿਗਰਾਜ ਨੇ ਬਨ ਮੈਂ ਲੋਥ ਪੜੀ। ਰਾਜੇ ਨੂੰ ਕਹਿੰਦਾ ਪਲ ਪਲ ਵਿੱਚ ਘੜੀ ਘੜੀ ਸਮਾਂ ਬੀਤਦਾ ਜਾਂਦਾ, ਤੇਰੇ ਪੁੱਤ ਨੂੰ ਸ਼ੇਰ ਨੇ ਖਾ ਲਿਆ, ਉੱਥੇ ਲੋਥ ਪਈ ਹੈ।
ਹੁਣ ਰਾਜਾ ਰਿਸ਼ੀ ਨੂੰ ਕਹਿਣ ਲੱਗਾ, ਇਹ ਤਪੱਸੀ ਜੀ, ਤੁਸੀਂ ਕਿਹੜੇ ਚੱਕਰ 'ਚ ਪੈ ਗਏ ਆ? ਤੁਸੀਂ ਭਜਨ ਕਰੋ ਰਾਮ ਦਾ। ਤਪੀਆ ਤਪ ਕਿਉਂ ਛਾਡਿਓ ਹੈਂ, ਇਹਾਂ ਪਲਕ ਨਹੀਂ ਸੋਗ, ਬਾਸਾ ਜਗਤ ਸਰਾਏ ਕਾ ਸਭੀ ਮੁਸਾਫਰ ਲੋਗ। ਕਹਿੰਦੇ ਤਪੱਸੀ ਜੀ, ਤੁਸੀਂ ਆਪਣਾ ਭਜਨ ਕਰਦੇ, ਤੁਸੀਂ ਆਪਣਾ ਭਜਨ ਕਰਨਾ ਕਿਉਂ ਛੱਡਤਾ? ਇਹ ਤਾਂ ਸੰਸਾਰ ਚੱਲਣੀ ਸਰਾਂ ਹੈ। ਇਹਾਂ ਪਲਕ ਨਹੀਂ ਸੋਗ, ਇੱਥੇ ਤਾਂ ਥੋੜਾ ਮਾਤਰ ਵੀ ਸੋਗ ਹੈ ਨਹੀਂ। ਬਾਸਾ ਜਗ ਸਰਾਏ ਕਾ, ਸੰਸਾਰ ਦਾ ਤਾਂ ਸਰਾਂ ਦਾ ਵਾਸਾ ਆ। ਸਭੀ ਮੁਸਾਫਰ ਲੋਕ, ਜਿੰਨੇ ਵੀ ਹੈ ਸਾਰੇ ਲੋਕ ਮੁਸਾਫਰ ਹੀ ਆ, ਤੇ ਸਰਾਂ 'ਚ ਕੋਈ ਪੱਕਾ ਥੋੜ੍ਹੀ ਰਹਿੰਦਾ ਹੁੰਦਾ। ਇਸ ਕਰਕੇ ਤੂੰ ਆਪਣਾ ਭਜਨ ਛੱਡ ਕੇ ਕਾਹਲੇ ਆ ਗਿਆ? ਤੂੰ ਆਪਣੀ ਮਾਲਾ ਫੇਰ ਰਾਮ ਨਾਲ। ਇਸ ਤਰ੍ਹਾਂ ਨਵ ਰਿਸ਼ੀ ਨੇ ਸਾਰਿਆਂ ਦੀ ਜਿਹੜੇ ਪਰਖ ਕੀਤੀ, ਰਿਸ਼ੀ ਨੂੰ ਭਰੋਸਾ ਹੋਇਆ। ਇੱਕ ਰਾਜੇ ਦੀ ਗੱਲ ਕੀ ਹੈ, ਜਿਹਦਾ ਤਾਂ ਸਾਰਾ ਪਰਿਵਾਰ ਹੀ ਮੋਹ ਤੋਂ ਰਹਿਤ ਹੈ। ਰਿਸ਼ੀ ਨੇ ਆਪਣੀ ਕੁਟੀਆ ਜਾ ਕੇ ਹੁਣ ਰਾਜਕੁਮਾਰ ਨੂੰ ਮੈਂ ਕਹਿੰਦਾ, ਤੇਰੀ ਗੱਲ ਬਿਲਕੁਲ ਸੱਚੀ ਹੈ ਕਿ ਵਾਕਿਆ ਹੀ ਤੇਰਾ ਪਿਤਾ ਨਿਰਮੋਹੀ ਹੈ, ਗਿਆਨਵਾਨ ਆ। ਹਾਂਜੀ, ਉਹਦੇ ਗਿਆਨ ਦੀ ਸ਼ਕਤੀ ਨਾਲ ਤੁਹਾਡਾ ਸਾਰਾ ਪਰਿਵਾਰ, ਨੌਕਰ ਚਾਕਰ ਜਿਹੜੇ ਹੈ ਦੁਨੀਆ ਤੋਂ ਨਿਰਲੇਪ ਰਹਿ ਰਹੇ ਹੈ। ਇਸ ਕਰਕੇ ਉਹ ਜਿਹੜੇ ਗੁਰਮੁਖ ਆ, ਉਹ ਫਿਰ ਸਮਝਦੇ ਕਿਆ ਭਰੋਸਾ ਦੇਹ ਕਾ ਬਿਨਸ ਜਾਏ ਛਿਨ ਮਾਹੇ, ਸਾਸ ਸਾਸ ਸਿਮਰਨ ਕਰੋ ਔਰ ਯਤਨ ਕਛ ਨਾਹੀ। ਕਹਿੰਦੇ ਦੇਹ ਦਾ ਕੀ ਭਰੋਸਾ, ਇੱਕ ਛਿਨ ਚ ਨਾਸ ਹੋ ਜਾਂਦੀ ਹੈ। ਸਵਾਸ ਸਵਾਸ ਉਹਦਾ ਸਿਮਰਨ ਕਰੋ, ਹੋਰ ਕੋਈ ਯਤਨ ਕਰਨ ਦੀ ਲੋੜ ਨਹੀਂ। ਇਹ ਯਤਨ ਸਭ ਨੂੰ ਵੱਡਾ ਜਿਹੜਾ ਉਹਦਾ ਭਜਨ ਕਰਕੇ ਅੱਗਾ ਸਵਾਰ ਲੈਣਾ ਹੈ। ਸੋ ਇਸ ਕਰਕੇ ਸੰਸਾਰ ਦੇ ਉੱਤੇ, ਹਾਂਜੀ, ਇਹ ਦੁਨੀਆ ਦੇ ਧੰਦਿਆਂ ਨੂੰ ਇਹ ਬੰਦਾ ਜ਼ਰੂਰੀ ਸਮਝਦਾ। ਇਹ ਠੀਕ ਹੈ, ਜਦ ਤੱਕ ਪ੍ਰਾਰਬਧ ਦੇ ਕੁਝ ਨੂੰ ਕੁਝ ਕਰਨਾ ਪੈਂਦਾ, ਪਰ ਜੇ ਸਾਰਾ ਦਾਰੋਮਦਾਰ ਮਾਇਆ ਪਦਾਰਥਾਂ ਦੀ ਦੌੜ 'ਚ ਬਤੀਤ ਕਰ ਦਈਏ ਤੇ ਸਮਾਂ ਨਿਸਫਲ ਜਾਏਗਾ। ਅਸਲੀ ਪ੍ਰਯਤਨ ਇਹ ਹੀ ਹੈ, ਭਜਨ ਕਰਕੇ ਆਪਣੇ ਸਵੈਂ ਸਰੂਪ ਦਾ ਗਿਆਨ ਪ੍ਰਾਪਤ ਕਰਨਾ, ਜਿਹੜੇ ਪਰਮਾਤਮਾ ਤੋਂ ਵਿਛੜੇ ਆ ਉਹਦਾ ਮਿਲਾਪ ਪ੍ਰਾਪਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।